ਪੁਲਿਸ ਦੀ ਕਾਰਵਾਈ ਤੋਂ ਬਾਅਦ ਅੱਜ ਸ਼ੰਭੂ ਬਾਰਡਰ ਆਵਾਜਾਈ ਲਈ ਖੋਲ ਦਿੱਤਾ। ਇਸ ਦੌਰਾਨ ਉੱਥੋਂ ਦੀਆਂ ਲੰਘਦੀਆਂ ਹੋਈਆਂ ਗੱਡੀਆਂ ਵਿੱਚ ਬੈਠੇ ਸਵਾਰੀਆਂ ਤੇ ਡਰਾਈਵਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਨੈਸ਼ਨਲ ਲਾਈਵ ਤੇ ਪੈਂਦੇ ਹੋਏ ਢਾਬੇ ਦੇ ਮਾਲਕਾਂ ਵੱਲੋਂ ਵੀ ਸਰਕਾਰ ਦੀ ਇਸ ਕਾਰਗੁਜ਼ਾਰੀ ਤੇ ਸਰਕਾਰ ਦੀ ਪ੍ਰਸ਼ੰਸਾ ਕੀਤੀ ਹੈ ਕਿ ਕਿਹਾ ਕਿ ਇਹ ਰਸਤਾ ਖੁੱਲਣ ਦੇ ਨਾਲ ਲੋਕਾਂ ਦੇ ਰੋਜ਼ਗਾਰ ਤੇ ਬਹੁਤ ਫਰਕ ਪਵੇਗਾ ਤੇ ਇੰਨੇ ਟਾਈਮ ਦਾ ਰੁਕਿਆ ਹੋਇਆ ਰੋਜ਼ਗਾਰ ਹੁਣ ਦੁਬਾਰਾ ਲੀਹ ਤੇ ਆਵੇ। ਐਸਡੀਐਮ ਰਾਜਪੁਰਾ ਅਵਿਕੇਸ਼ ਗੁਪਤਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਸਾਈਡ ਦਾ ਰਸਤਾ ਖੋਲ ਦਿੱਤਾ ਗਿਆ ਤੇ ਦੂਸਰੀ ਸਾਈਡ ਦੇ ਰਸਤੇ ਵਾਸਤੇ ਐਨਐਚਆਈ ਤੇ ਹੋਰ ਸੰਬੰਧਿਤ ਵਿਭਾਗਾਂ ਨਾਲ ਗੱਲ ਕਰਕੇ ਰਸਤਾ ਖੋਲ ਦਿੱਤਾ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਇਸ ਟਾਈਮ ਅਸੀਂ ਖੜੇ ਹਾਂ ਸ਼ੰਭੂ ਬਾਰਡਰ ਤੇ, ਜਿੱਥੇ ਕਿ ਕੱਲ ਪੁਲਿਸ ਵੱਲੋਂ, ਜੋ ਪੰਜਾਬ ਪੁਲਿਸ ਵੱਲੋਂ ਕਾਰਵਾਈ ਕਰਕੇ ਇਸ ਨੂੰ ਖਾਲੀ ਕਰਾ ਲਿੱਤਾ ਗਿਆ ਤੇ ਮੋਰਚੇ ਤੋਂ ਸਾਰੇ ਕਿਸਾਨਾਂ ਨੂੰ ਇੱਥੋਂ ਦੀ ਪਲਾਇਨ ਕਰ ਦਿੱਤਾ ਗਿਆ। ਇਸ ਟਾਈਮ ਅਸੀਂ ਜੋ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿਹੜੇ ਕਿ ਇਸ ਟਾਈਮ ਪੁਲਿਸ ਵੱਲੋਂ ਜੋ ਹੈ ਕਾਰਵਾਈ ਹਜੇ ਵੀ ਲਗਾਤਾਰ ਜਾਰੀ ਹੈ। ਤੇ ਨਾਲ ਨਾਲ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਸ਼ੰਭੂ ਬਾਰਡਰ ਤੇ ਜੋ ਅ, ਹਰਿਆਣੇ ਵਿੱਚ ਹਰਿਆਣੇ ਵਾਲੇ ਜੋ ਦੀਵਾਰ ਬਣਾਈ ਗਈ ਸੀ, ਉਸ ਨੂੰ ਵੀ ਤੋੜਨ ਦਾ ਕੰਮ ਜੋ ਹੈ ਲਗਾਤਾਰ ਜਾਰੀ ਹੈ। ਤੇ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਇਹ ਹੈ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਇਹ ਜੋ ਹੈ ਆਵਾਜਾਈ ਚਲਾ ਦਿੱਤੀ ਜਾਵੇਗੀ ਤੇ ਸਾਰਿਆਂ ਵਾਸਤੇ ਇਹ ਵਾਲਾ ਰਸਤਾ ਜੋ ਹੈ ਖੋਲ ਦਿੱਤਾ ਜਾਵੇਗਾ। ਅਸੀਂ ਇੱਥੇ ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ, ਜਿਨ੍ਹਾਂ ਦਾ ਕਿ ਇੱਥੇ ਢਾਬਾ ਸੀਗਾ ਜਾਂ ਜਿਹੜੇ ਕੋਈ ਇੱਥੇ ਪੈਟਰੋਲ ਪੰਪ ਤੇ ਕੰਮ ਕਰਦੇ ਸੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਇਸ ਸਰਕਾਰ ਦੀ ਜੋ ਕਾਰਵਾਈ ਕੀਤੀ ਗਈ ਹੈ ਔਰ ਇਹ ਵਾਲਾ ਜੋ ਅ, ਸ਼ੰਭੂ ਬਾਰਡਰ ਖੋਲਿਆ ਗਿਆ ਹੈ, ਇਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਜਤਿੰਦਰ ਲੱਕੀ आपका।
जी, मेरा नाम मोहम्मद उस्मान है।
तो यहाँ पे किस चीज़ का काम करते हैं यहाँ नेशनल हाईवे पे?
जी, हम यहाँ पे ढाबा चलाते हैं।
किस नाम से आपका ढाबा?
कश्मीरी ढाबे के नाम से।
तो अभी जैसे सरकार ने कल कार्रवाई की है, तो कितना फर्क पड़ेगा रास्ता खुलने पे?
जी, अब जो सरकार ने जो किया अच्छा किया। हमारा भी काम अ, ठप था, अब अ, थोड़ा बहुत काम चलेगा, हमारा भी रोज़गार चलेगा।
हम्म।
सरकार जो कर रही है वो अपने अच्छा ही कर रही है।
तो कितने टाइम से आपने ढाबा बंद किया था, दोबारा खोलने की तैयारी?
कम से कम डेढ़ साल हो गया है।
हम्म।
पिछले साल फरवरी में बंद किया था और आज हमने चालू किया फिर से।
हम्म। हम्म। तो अभी लगता है कि जब अ, आवाजाही स्टार्ट हो जाएगी तो काम पे बहुत फर्क पड़ेगा?
अब जो अब का आ, जब स्टार्ट हो जाएगा तो काम पे तो आता है, हमारी गाड़ी आती है, हमारा रोज़गार चलता है।
हम्म।
इस वक्त अभी तक तो हम बैठे थे।
ਠੀਕ ਹੈ ਜੀ।
हम्म।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਜੀ, ਪਿੰਡ ਮਾਦਨਪੁਰ ਝਲੇੜੀ।
ਤੇ ਇੱਥੇ ਤੁਸੀਂ ਪੈਟਰੋਲ ਪੰਪ ਤੇ ਕੰਮ ਕਰਦੇ ਹੋ, ਰਸਤਾ ਜੋ ਖੁੱਲਿਆ ਹੈ, ਸਰਕਾਰ ਨੇ ਕੱਲ ਕਾਰਵਾਈ ਕਰ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਚਲੋ ਜੀ, ਜੋ ਕਰਿਆ ਠੀਕ ਹੈ ਕਰਿਆ ਉਹਨੇ, ਵਧੀਆ ਕਰਿਆ ਕੰਮ, ਗੱਡੀਆਂ ਚਲੇਂਗੀ, ਸਾਡਾ ਵੀ ਕੰਮ ਬੰਦੇ ਦਾ ਡੇਢ ਸਾਲ ਹੋ ਗਏ।
ਹੂੰ।
ਹਾਂਜੀ, ਮਤਲਬ ਚਲੇਗੀ ਟਰੈਫਿਕ, ਚਲੋ ਕੰਮ ਸਾਰਿਆਂ ਦੇ ਹੀ ਬੰਦ ਤੇ ਜੀ।
ਹੂੰ।
ਹਾਂਜੀ।
ਤੇ ਕਿੰਨਾ ਕੁ ਫਰਕ ਪਏਗਾ ਰਸਤਾ ਖੁੱਲਣ ਨਾਲ?
ਬਹੁਤ ਫਰਕ ਪਏਗਾ ਜੀ। ਹਾਂਜੀ, ਬੰਦੇ ਦਾ ਜਮੀ ਕੰਮ।
ਮੇਨ ਸਮੱਸਿਆ ਸੀਗੀ ਬਾਰਡਰ ਕਰਕੇ, ਸੀਲ ਹੋਣ ਕਰਕੇ, ਉਹ ਕਿੰਨੇ ਟਾਈਮ ਤੱਕ ਖੁੱਲ ਜੂਗੀ, ਕੀ ਕਹਿਣਾ ਚਾਹੋਗੇ?
ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ। ਇੱਥੇ ਦੋ ਤਰ੍ਹਾਂ ਦੀਆਂ ਇਸ਼ੂਜ਼ ਆ ਰਹੇ ਸੀਗੇ। ਉਹਦੇ ਵਿੱਚ ਇੱਕ ਤਾਂ ਇਹ ਸਟਰਕਚਰਸ ਬਣੇ ਹੋਏ ਆ, ਕੁਝ ਸੈਮੀ ਪਰਮਾਨੈਂਟ ਟਾਈਪ ਸਟਰਕਚਰਸ ਬਣੇ ਹੋਏ ਆ, ਉਹਨਾਂ ਨੂੰ ਅਸੀਂ ਰਿਮੂਵ ਕਰ ਰਹੇ ਹਾਂ ਤੇ ਸੈਕਿੰਡ ਕੁਝ ਟਰੋਲੀਜ਼ ਖੜੀਆਂ ਹੋਈਆਂ, ਉਹਨਾਂ ਨੂੰ ਰਿਮੂਵਲ ਉਹਨਾਂ ਦਾ ਹਲੇ ਪੈਂਡਿੰਗ ਆ, ਉਹ ਚੱਲ ਰਿਹਾ, ਉਹਦੇ ਤੇ ਕਾਰਵਾਈ ਹਲੇ ਹੋ ਰਹੀ ਹੈ ਤੇ ਜਲਦ ਤੋਂ ਜਲਦ ਅਸੀਂ ਇਹਨੂੰ ਕਲੀਨ ਕਰਾ ਦਾਂਗੇ। ਉਸ ਤੋਂ ਬਾਅਦ ਅ, ਜਦੋਂ ਐਨ ਐਚ ਏ ਆਈ ਇਹਨੂੰ ਇਹਦੀ ਇਨਸਪੈਕਸ਼ਨ ਕਰਕੇ ਗੋ ਅਹੈਡ ਦੇ ਦੇਗੀ, then the traffic will be open.
Sir, ਕਦ ਤੱਕ ਵੈਸੇ ਐਕਸਪੈਕਟਡ ਹੈ, ਕਿਉਂਕਿ ਕੰਮ ਤਾਂ ਜ਼ੋਰਾਂ ਤੇ ਚੱਲ ਰਿਹਾ ਸਰ?
ਸਾਨੂੰ ਉਮੀਦ ਹੈ ਜਲਦੀ ਹੋ ਜਾਏਗਾ, ਹੋ ਹੋ ਸਕਦਾ within a next twenty four hours ਵੀ ਇਹ ਸਾਰਾ ਕੰਪਲੀਟ ਹੋ ਜਾਏ।
ਧੰਨਵਾਦ।
Thank you.
Thank you.
Hardoi से, हरदोई, हरदोई।
जाना कहाँ पे है?
अभी दिल्ली जाएंगे।
तो रास्ता खुल गया है, कैसे पहले आप गए हो?
पहले तो घूम के गए थे उधर से, साइड से गांव में होते हुए बीस तीस किलोमीटर घूम के आए थे।
तो अभी रास्ता खुल गया है, कैसे खुशी का माहौल?
अब तो फिर बढ़िया है, खुशी है।
लगेगा ती- जो बीस तीस किलोमीटर का समय लगता था, वो कम लगेगा?
जी। जी जी जी।
कैसे प्रशासन का धन्यवाद करते हो?
धन्यवाद है, बहुत बहुत धन्यवाद।
ਕੀ ਕਹਿਣਾ ਹੈ, ਰਸਤਾ ਖੁੱਲ ਗਿਆ ਹੈ, ਇੱਕ ਸਾਈਡ ਖੁੱਲ ਗਈ ਹੈ, ਆਵਾਜਾਈ ਚੱਲ ਗਈ ਹੈ, ਕੀ ਕਹਿਣਾ?
ਬਸ ਦੋਨੋਂ ਸਾਈਡਾਂ ਦੇ ਜਿਹੜੀ ਪਬਲਿਕ ਆ, ਉਹ ਨਜ਼ਾਰੇ ਲੈਣ ਹੁਣ। ਠੀਕ ਹੈ ਜੀ, ਰਸਤਾ ਖੁੱਲ ਗਿਆ, ਪ੍ਰਸ਼ਾਸਨ ਦੀ ਬਹੁਤ ਬਹੁਤ ਰਹਿਨੁਮਾਈ ਹੈ।
ਕਾਰਗੁਜ਼ਾਰੀ ਰਹੀ ਹੈ।
ਕਾਰਗੁਜ਼ਾਰੀ ਰਹੀ ਹੈ, ਜਿਸ ਕਰਕੇ ਰਸਤਾ ਖੁੱਲ ਗਿਆ। ਰਾਤ ਦੇ ਲੱਗੇ ਹੋਏ ਆ।
ਰਾਜਪੁਰਾ ਵਾਸੀਆਂ ਨੂੰ ਜਿਹੜੇ ਰਾਜਪੁਰਾ ਪੰਜਾਬ ਤੇ ਰਾਜਪੁਰਾ ਤੋਂ?
ਅੱਜ ਰਾਜਪੁਰਾ ਵਾਲੇ ਖੁਸ਼ੀ ਨਾਲ ਮਤਲਬ ਅੰਬਾਲੇ ਜਾਣਗੇ, ਸ਼ਾਮ ਨੂੰ ਘੁੰਮ ਫਿਰ ਕੇ ਆਉਣਗੇ।
ਧੰਨਵਾਦ ਜੀ।
ਪੰਜ ਮਿੰਟ ਵੇਟ ਕਰੋ, ਪੰਜ।
ਇੱਕ ਸਾਈਡ ਤਾਂ ਖੁੱਲ ਚੁੱਕੇ, ਦੂਜੀ ਸਾਈਡ ਤੇ ਕੀ ਬਣ ਰਿਹਾ? ਲੱਗਣਗੇ ਸਾਢੇ ਛੇ ਵਜੇ ਤੱਕ ਹੋ ਜਾਊਗਾ ਜੀ ਉਹ ਵੀ। ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੀ?
ਲੋਕਾਂ ਲਈ ਵਧੀਆ ਜੀ, ਬਹੁਤ ਖੁਸ਼ਖਬਰੀ ਦੀ ਗੱਲ ਹੈ, ਆਪਣਾ ਪੰਜਾਬ ਦੇ ਹਰਿਆਣਾ ਦਾ ਰਸਤਾ ਖੁੱਲ ਗਿਆ।
ਖੁੱਲ ਚੁੱਕਿਆ। ਚਲੋ, ਧੰਨਵਾਦ ਜੀ ਬਹੁਤ ਬਹੁਤ।